ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਦੁਪਹਿਰ ਦੇ ਖਾਣੇ ਦੇ ਵਿੱਚ ਜੀਰੇ ਵਾਲੇ ਚਾਵਲ ਤੇ ਨਾਲ ਬਣਾਵਾਂਗੇ ਸਿੰਪਲ ਵਾਲੀ ਦਾਲ ਤੇ ਨਾਲ ਬਣਾਵਾਂਗੇ ਬੱਚਿਆਂ ਦਾ ਫੇਵਰੇਟ ਆਲੂ ਰਾਇਤਾ। ਦੋ ਚਮਚ ਪਾਏ ਸੀ, ਇੱਕ ਕੜਛੀ ਪਾਈ ਸੀ ਤੇਲ ਦੀ, ਦੋ ਚਮਚ ਪਾਏ ਸੀ ਜੀਰੇ ਦੀ। ਜੀਰੇ ਨੂੰ ਚੰਗੀ ਤਰ੍ਹਾਂ ਰੋਸਟ ਕਰਕੇ ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਇੱਕ ਗਲਾਸ ਚੌਲਾਂ ਦਾ। ਚੌਲ ਅਸੀਂ ਧੋ ਕੇ ਸੋਕ ਕਰਕੇ ਸਾਈਡ 'ਤੇ ਰੱਖੇ ਸੀ ਤੇ ਇਹ ਅਸੀਂ ਚਮਚ ਦੇ ਨਾਲ ਪਾਵਾਂਗੇ ਤਾਂ ਕਿ ਜਿਹੜਾ ਪਾਣੀ ਵਿੱਚ ਨਾ ਜਾਵੇ। ਤੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਇੱਕ ਚਮਚ ਅਸੀਂ ਪਾ ਦਾਂਗੇ ਇਹਦੇ ਵਿੱਚ ਨਮਕ ਦਾ ਤੇ ਤਿੰਨ ਗਲਾਸ ਅਸੀਂ ਪਾਵਾਂਗੇ ਪਾਣੀ ਦੇ, ਤਾਂ ਕਿ ਸਾਡਾ ਜਿਹੜੇ ਚਾਵਲ ਵਧੀਆ ਬਣਨ, ਨਾ ਤੇ ਜ਼ਿਆਦਾ ਗਲਣ ਨਾ ਤੇ ਨਾ ਹੀ ਜ਼ਿਆਦਾ ਹਾਰਡ ਰਹਿਣ। ਇਸ ਕਰਕੇ ਖਿਲੇ ਖਿਲੇ ਬਣਨਗੇ। ਤੇ ਇਹਨਾਂ ਨੂੰ ਅਸੀਂ ਸੋਕ ਕਰਕੇ ਰੱਖ ਲਿਆ ਸੀ ਪੰਜ ਮਿੰਟ। ਤੇ ਹੁਣ ਅਸੀਂ ਪਾਤੇ ਸੀ ਤਿੰਨ ਗਲਾਸ ਪਾਣੀ ਦੇ, ਇੱਕ ਚਮਚ ਅਸੀਂ ਪਾ ਦਾਂਗੇ ਸਵਾਦ ਅਨੁਸਾਰ ਨਮਕ। ਫਿਰ ਇਹਨਾਂ ਨੂੰ ਅਸੀਂ ਸਲੋ ਸਿਮ 'ਤੇ ਰੱਖ ਕੇ ਰੱਖ ਦਾਂਗੇ। ਇੱਕ ਸਾਈਡ 'ਤੇ ਲਗਾਵਾਂਗੇ ਅਸੀਂ ਦਾਲ ਨੂੰ ਤੜਕਾ ਤੇ ਤੜਕੇ ਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ ਤੇ ਤੇਲ, ਸਰ੍ਹੋਂ ਦਾ ਤੇਲ। ਵਿੱਚ ਪਾ ਦਾਂਗੇ ਜੀਰਾ। ਜੀਰਾ ਜੋ ਸਾਡਾ ਥੋੜ੍ਹਾ ਜਿਹਾ ਰੋਸਟ ਹੋ ਜਾਏਗਾ, ਫਿਰ ਅਸੀਂ ਪਾ ਦਾਂਗੇ ਇਹਦੇ ਵਿੱਚ ਪਿਆਜ਼, ਟਮਾਟਰ, ਲਸਣ, ਹਰੀਆਂ ਮਿਰਚਾਂ। ਇਹ ਸਾਡਾ ਦੁਪਹਿਰ ਦਾ ਸੀਗਾ ਲੰਚ ਸੀਗਾ। ਤੇ ਉਸ ਤੋਂ ਬਾਅਦ ਫਿਰ ਅਸੀਂ ਬਣਾਵਾਂਗੇ ਜੀਰਾ, ਉਹ ਸੌਰੀ, ਦਹੀਂ ਵਾਲਾ ਰਾਇਤਾ। ਇਹ ਤੜਕਾ ਸਾਡਾ ਬਣ ਕੇ ਤਿਆਰ ਹੋ ਗਿਆ ਸੀ। ਥੋੜ੍ਹਾ ਜਿਹਾ ਵਿੱਚ ਪਾਇਆ ਸੀ ਅਸੀਂ, ਸਿੰਪਲ ਦਾਲ ਬਣਾਈ ਸੀ, ਇਹਦੇ ਵਿੱਚ ਸਿਰਫ ਔਰ ਸਿਰਫ ਧਨੀਆ ਪਾਊਡਰ ਪਾਇਆ ਸੀ ਤੇ ਨਮਕ, ਮਿਰਚ ਪਾਈ ਸੀ, ਹੋਰ ਅਸੀਂ ਕੁਛ ਨਹੀਂ ਸੀ ਪਾਇਆ। ਤੇ ਇਹ ਦੇਖੋ ਜੀ, ਤੜਕਾ ਸਾਡਾ ਹੋ ਗਿਆ ਤਿਆਰ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਦਾਲ। ਉਸ ਤੋਂ ਬਾਅਦ ਫਿਰ ਅਸੀਂ ਬਣਾਵਾਂਗੇ ਆਲੂ ਦਾ ਰਾਇਤਾ। ਆਲੂ ਸਾਡੇ ਕੋਲ ਉਬਲਿਆ ਪਿਆ ਸੀ ਤੇ ਥੋੜ੍ਹਾ ਜਿਹਾ ਉਹਨੂੰ ਜੀਰਾ ਪਾ ਕੇ ਤੜਕਾ ਲਗਾਵਾਂਗੇ। ਬੱਚਿਆਂ ਦਾ ਬਹੁਤ ਵਧੀਆ, ਬਹੁਤ ਪਸੰਦ, ਬੱਚਿਆਂ ਨੂੰ ਬਹੁਤ ਵਧੀਆ ਲੱਗਦਾ, ਇਸ ਕਰਕੇ ਆਲੂ ਦਾ ਬਣਾ ਦਾਂਗੇ ਨਾਲ ਰਾਇਤਾ। ਇਹ ਦੇਖੋ, ਚਾਵਲ ਸਾਡੇ ਬਣ ਕੇ ਤਿਆਰ ਹੋ ਗਏ ਆ। ਤੇ ਹੁਣ ਇੱਕ ਸਾਈਡ ਤੇ ਅਸੀਂ ਲਗਾਵਾਂਗੇ ਆਲੂ ਨੂੰ ਥੋੜ੍ਹਾ ਜਿਹਾ ਤੜਕਾ ਲਗਾ ਦਾਂਗੇ। ਥੋੜ੍ਹਾ ਜਿਹਾ ਪਾਇਆ ਜੀਰਾ, ਥੋੜ੍ਹੀ ਜਿਹੀ ਪਾਈ ਸੀ ਹਲਦੀ, ਨਮਕ ਅਸੀਂ ਪਾਵਾਂਗੇ ਉੱਪਰ ਤੋਂ। ਤੇ ਇਹ ਥੋੜ੍ਹਾ ਜਿਹਾ ਜਦੋਂ ਸਾਡੇ ਆਲੂ ਰੋਸਟ ਹੋ ਜਾਣਗੇ, ਫਿਰ ਪਾ ਦਾਂਗੇ ਇਹਨੂੰ ਅਸੀਂ ਦਹੀਂ ਦੇ ਵਿੱਚ ਮਿਕਸ ਕਰਕੇ। ਥੋੜ੍ਹਾ ਜਿਹਾ ਪਾਤਾ ਸੀ ਰਾਇਤਾ ਮਸਾਲਾ। ਰਾਇਤਾ ਮਸਾਲਾ ਮਿਕਸ ਕਰਦੇ ਉਨੀ ਦੇਰ ਸਾਡੇ ਜਿਹੜੇ ਆਲੂ ਤੇ ਜੀਰਾ ਉਹ ਠੰਡਾ ਹੋ ਜਾਏਗਾ। ਜਿਹੜਾ ਜੀਰੇ ਦਾ ਤੜਕਾ ਲਗਾਇਆ ਸੀ, ਆਲੂ ਨੂੰ ਠੰਡਾ ਹੋ ਗਿਆ। ਹੁਣ ਅਸੀਂ ਕਰਾਂਗੇ ਮਿਕਸ। ਉੱਪਰ ਤੋਂ ਪਾ ਦਾਂਗੇ ਥੋੜ੍ਹਾ ਜਿਹਾ ਕਾਲਾ ਨਮਕ ਤੇ ਨਾਲ ਪਾਵਾਂਗੇ ਬਰੀਕ ਕੱਟਿਆ ਹੋਇਆ ਪਿਆਜ਼। ਮਿਰਚ ਅਸੀਂ ਪਾਵਾਂਗੇ ਨਹੀਂ, ਕਿਉਂਕਿ ਬੱਚੇ ਮਿਰਚ ਖਾਂਦੇ ਨਹੀਂ ਆ, ਤੇ ਇਸ ਕਰਕੇ ਅਸੀਂ ਥੋੜ੍ਹਾ ਜਿਹਾ ਪਾਤਾ ਸੀ ਕਾਲਾ ਨਮਕ। ਤੇ ਉਹ ਜਿਹੜਾ ਪਾਇਆ ਸੀ ਅਸੀਂ ਮਸਾਲਾ, ਰਾਇਤਾ ਮਸਾਲਾ, ਉਹ ਅਸੀਂ ਘਰ ਹੀ ਬਣਾਇਆ ਸੀਗਾ। ਤੇ ਇਹ ਦੇਖੋ ਜੀ, ਹੋ ਗਿਆ ਸਾਡਾ ਆਲੂ ਰਾਇਤਾ ਤਿਆਰ ਤੇ ਨਾਲ ਬਣ ਗਏ ਸੀ ਸਾਡੇ ਚਾਵਲ, ਦਾਲ ਤੇ ਖਾਣਾ ਸਾਡਾ ਬਿਲਕੁਲ ਤਿਆਰ ਸੀ। ਬਰੀਕ, ਬਿਲਕੁਲ ਬਰੀਕ ਕੱਟ ਕੇ ਇੱਕ ਪਿਆਜ਼ ਪਾ ਦਾਂਗੇ।
ਤੇ ਇਹ ਸਾਡਾ ਦੁਪਹਿਰ ਦਾ ਖਾਣਾ ਹੋ ਗਿਆ ਤਿਆਰ। ਹੁਣ ਲਗਾਵਾਂਗੇ ਅਸੀਂ ਪਲੇਟ ਤੇ ਗਰਮਾ ਗਰਮ ਕਰਾਂਗੇ ਸਰਵ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਿਵੇਂ ਦਾ ਲੱਗਾ ਸਾਡਾ ਦੁਪਹਿਰ ਦਾ ਲੰਚ? ਤੇ ਚਾਵਲ ਸਾਡੇ ਬਹੁਤ ਸੋਹਣੇ ਬਣੇ ਸੀ ਤੇ ਤੁਸੀਂ ਦੱਸਣਾ ਜ਼ਰੂਰ। Bye bye.